ਹਾਂਜੀ, First Choice ਕਲੌਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੀਆਂ ਵੀਡੀਓਜ਼ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ। ਸੂਟ ਦਿਖਾ ਰਹੇ ਹਾਂ, ਏਕੇ ਟੈਕਸ ਦੀ ਕਾਟਨ ਦਾ ਸੂਟ ਹੈਗਾ। ਬਹੁਤ ਸੋਹਣਾ ਸੂਟ ਹੈ। ਵਿੱਚ ਤੁਹਾਨੂੰ ਨੈਗੇਟਿਵ ਪ੍ਰਿੰਟਿੰਗ ਨਜ਼ਰ ਆ ਰਹੀ ਹੋਣੀ ਹੈ। ਆਹ ਲਓ, ਵਿੱਚ ਵਿੱਚ ਨੈਗੇਟਿਵ ਪ੍ਰਿੰਟਿੰਗ ਹੈਗੀ ਹੈ। ਕਾਫੀ ਪਿਆਰਾ ਲੱਗਦਾ ਸੂਟ। ਕਲਰ ਬਲੈਕ ਹੈਗਾ, ਪਰ ਜ਼ੈਡ ਬਲੈਕ ਨਹੀਂ ਹੈਗਾ ਤੇ ਪ੍ਰਿੰਟਿੰਗ ਬਹੁਤ ਸੋਹਣੀ ਹੈ। 5 ਮੀਟਰ ਰਨਿੰਗ ਦੇ ਵਿੱਚ ਸੂਟ ਮਿਲੂਗਾ ਤੇ ਇਹ ਘੇਰੇ ਦੇ ਉੱਪਰ ਤੁਹਾਨੂੰ ਬਰੀਕ ਇਹ ਵਾਲੀ ਲੇਸ ਮਿਲੂਗੀ, ਠੀਕ ਹੈ ਜੀ। ਨਾਲ ਮਿਲੂਗਾ ਇਹ ਵਾਲਾ ਦੁਪੱਟਾ ਮਲ ਕਾਟਨ ਦੇ ਵਿੱਚ। ਚੌੜਾਈ ਬਹੁਤ ਹੈ ਦੁਪੱਟੇ ਦੀ। ਉਹ ਸੌਰੀ, ਪੁੱਠਾ ਹੋ ਗਿਆ ਦੁਪੱਟਾ। ਆਹ ਲਓ ਜੀ, ਪੂਰੀ ਚੌੜਾਈ ਹੈਗੀ ਹੈ ਦੁਪੱਟੇ ਦੀ ਤੇ ਪੂਰਾ ਰੈਡੀ ਕੀਤਾ ਹੋਇਆ, ਪੱਟੀਆਂ ਵਗੈਰਾ ਲੱਗੀਆਂ ਹੋਈਆਂ ਨੇ ਔਰ ਲੇਸ ਲੱਗੀ ਹੋਈ ਹੈ, ਬਰੀਕ ਗੋਟਾ ਵੀ ਲੱਗਿਆ ਹੋਇਆ। ਕਾਫੀ ਸੋਹਣਾ ਲੱਗਦਾ ਜੀ ਇਹ ਸੂਟ। 2.25 ਮੀਟਰ ਦੁਪੱਟਾ ਹੋਊਗਾ, ਚੌੜਾਈ ਬਹੁਤ ਹੈਗੀ ਹੈ ਦੁਪੱਟੇ ਦੀ। ਪ੍ਰਾਈਸ ਹੈਗੀ 1195 ਦੇ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਨੈਕਸਟ ਦੇਖੋ, ਇਹ ਵਾਲਾ ਉਹਦੇ ਵਰਗਾ ਹੀ ਹੈ, ਬਸ ਕਲਰ ਫਰਕ ਹੈਗਾ। ਸੇਮ ਦੁਪੱਟਾ ਮਿਲੂਗਾ, ਜਿਸ ਤਰ੍ਹਾਂ ਤੁਸੀਂ ਬਲੈਕ ਦੇਖ ਲਿਆ, ਸੇਮ ਹੀ ਆਹ ਵਾਲਾ ਪੀਸ ਮਿਲੂਗਾ, ਠੀਕ ਹੈ ਜੀ। ਕਲਰ ਫਰਕ ਹੈ, ਕਲਰ ਨੋਟ ਕਰ ਲਿਓ। ਬਹੁਤ ਸੋਹਣਾ ਜਿਹਾ ਕਲਰ ਹੈਗਾ ਇਹ ਵੀ, ਕਾਫੀ ਪਿਆਰਾ ਪੀਸ ਹੈ, ਠੀਕ ਹੈ ਜੀ, 1195 ਚ। ਲੋ ਜੀ, ਨੈਕਸਟ ਦੇਖੋ, ਆਲ ਓਵਰ ਦੇ ਵਿੱਚ ਹੀ ਇਹ ਵਾਲੇ ਸੂਟ ਮਿਲਣਗੇ ਤੁਹਾਨੂੰ। ਏਕੇ ਟੈਕਸ ਦੇ ਹੀ ਸੂਟ ਹੈ, ਕਾਫੀ ਵਧੀਆ ਲੱਗਦੇ ਨੇ, ਪ੍ਰਿੰਟ ਬਹੁਤ ਸੋਹਣਾ ਹੈ। ਤੇ ਆਹ ਲਓ ਜੀ, ਇਹ ਵਾਲਾ ਪ੍ਰਿੰਟ ਆਊਗਾ ਤੇ ਘੇਰੇ ਤੇ ਉਹਨਾਂ ਦੀ ਤਰ੍ਹਾਂ ਹੀ ਤੁਹਾਨੂੰ ਇਹਦੇ ਤੇ ਵੀ ਉਦਾਂ ਬਰੀਕ ਲੇਸ ਮਿਲੂਗੀ। ਏਕੇ ਟੈਕਸ ਦੇ ਵਿੱਚ ਹੀ ਸੂਟ ਰਹੂਗਾ ਤੇ ਇਹ ਮਿਲੂਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਸੇਮ ਹੈ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੁਪੱਟਾ ਦੇਖ ਲਿਆ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਸੂਟ ਹੈ, 1195 ਦੇ ਵਿੱਚ ਆ ਜਾਊਗਾ। ਸ਼ਿਪਿੰਗ ਬਿਲਕੁਲ ਫ੍ਰੀ ਹੈ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ। ਅਗਲਾ ਜਿਹੜਾ ਹੈਗਾ ਸਿਰਫ ਕਲਰ ਫਰਕ ਹੈ, ਠੀਕ ਹੈ, ਨੋਟ ਕਰ ਲਿਓ। ਇਹਦੇ ਵਿੱਚ ਬਲੈਕ ਕਲਰ ਆ, ਉਹਦੇ ਵਿੱਚ ਥੋੜਾ ਜਿਹਾ ਬੋਟਲ ਗ੍ਰੀਨ ਕਲਰ ਸੀਗਾ ਤੇ ਨਾਲ ਉਸੇ ਤਰ੍ਹਾਂ ਦੀ ਇਹ ਦੁਪੱਟਾ ਮਿਲੂਗਾ। ਸ਼ਿਪਿੰਗ ਫ੍ਰੀ ਹੋਊਗੀ, 1195 ਦੇ ਵਿੱਚ ਆ ਜਾਊਗਾ ਸੂਟ। ਲਓ ਜੀ, ਇਹ ਥੋੜਾ ਜਿਹਾ ਵਾਈਨ ਕਲਰ ਦੇ ਵਿੱਚ ਆ ਗਿਆ। ਆਹ ਵਾਲਾ ਤੁਹਾਨੂੰ ਵਾਈਨ ਕਲਰ ਦਿਖ ਰਿਹਾ ਹੋਣਾ। ਬਾਕੀ ਪ੍ਰਿੰਟਿੰਗ ਸਾਰੀ ਉਸੇ ਤਰ੍ਹਾਂ ਹੀ ਹੈ ਜਿੱਦਾਂ ਤੁਸੀਂ ਦੋਨੋਂ ਸੂਟ ਦੇਖ ਲਏ। 1195 ਦੇ ਵਿੱਚ ਤੁਹਾਡੇ ਘਰ ਆ ਜਾਊਗਾ। ਹੁਣ ਥੋੜੇ ਜਿਹੇ ਲੋ ਪ੍ਰਾਈਸ ਤੇ ਸੂਟ ਦਿਖਾਉਣੇ ਆ। ਹਾਂ, ਇਹ ਸੂਟ ਤੁਹਾਨੂੰ ਰਿਓਨ ਕਾਟਨ ਦੇ ਵਿੱਚ ਮਿਲਣਗੇ। ਜਿਵੇਂ ਆਪਾਂ ਕੋਰਡ ਸੈੱਟ ਵਗੈਰਾ ਬਣਾਉਣੇ ਆ ਨਾ, ਰਿਓਨ ਕਾਟਨ ਦੇ ਵਿੱਚ ਬਹੁਤ ਸੋਹਣੇ ਬਣਦੇ ਨੇ। ਤੇ ਇਹ ਉਹ ਵਾਲਾ ਸਟੱਫ ਹੈਗਾ।
ਪਾਕਿਸਤਾਨੀ ਪ੍ਰਿੰਟ।
ਲਓ ਜੀ, ਬੜਾ ਪਿਆਰਾ ਸੂਟ ਹੈ।
ਪਾਕਿਸਤਾਨੀ ਪ੍ਰਿੰਟ ਹੈ।
ਹਾਂ, ਪਾਕਿਸਤਾਨੀ ਸਟਾਈਲ ਦੇ ਹੈਗੇ ਨੇ ਇਹ, ਰਿਓਨ ਕਾਟਨ ਦੇ ਵਿੱਚ। ਲਓ, ਬੜਾ ਸੋਹਣਾ ਲੱਗਦਾ, ਕਲਰਫੁਲ ਜਿਹਾ ਸੂਟ ਹੈਗਾ। ਤੇ ਆ ਲਓ ਜੀ, ਇਧਰੋਂ ਸਾਈਡ ਤੋਂ ਬਾਜੂ ਮਿਲੂਗੀ ਤੁਹਾਨੂੰ ਇਹ ਵਾਲੀ, ਠੀਕ ਹੈ ਜੀ। ਆਹ ਬਾਰਡਰ ਮਿਲਿਆ ਹੈਗਾ, ਮਿਲੂਗਾ ਤੁਹਾਨੂੰ ਸ਼ਰਟ ਦੇ ਉੱਪਰ। ਥੋੜਾ ਥੋੜਾ ਨਾ ਵਿੱਚ ਸਟੋਨ ਜਿਹੇ ਤੁਹਾਨੂੰ ਲੱਗੇ ਹੋਏ ਦਿਖਦੇ ਹੋਣਗੇ, ਸਟੋਨ ਵਰਕ ਹੋਇਆ ਹੋਇਆ ਹਲਕਾ ਹਲਕਾ ਫਰੰਟ ਦੇ ਉੱਪਰ। ਤੇ ਬੈਕ ਸਾਈਡ ਦਿਖਾਉਣੀ ਆ।
ਆ ਲਓ ਜੀ, ਬੈਕ ਸਾਈਡ ਥੋੜਾ ਜਿਹਾ ਫਰਕ ਹੈਗਾ ਪ੍ਰਿੰਟ ਦਾ, ਠੀਕ ਹੈ। ਤੇ ਨਾਲ ਮਿਲੂਗੀ ਇਹ ਵਾਲੀ ਸਲਵਾਰ, ਬੋਟਲ ਗ੍ਰੀਨ ਦੇ ਵਿੱਚ ਹੈਗਾ ਸੂਟ। ਲੱਗਦਾ ਇਦਾਂ ਹੀ ਹੈ ਜਿਵੇਂ ਬਲੈਕ ਹੋਵੇ, ਬੋਟਲ ਗ੍ਰੀਨ ਹੈ ਨਾ ਕਿ ਬਲੈਕ ਹੈ? ਬੋਟਲ ਗ੍ਰੀਨ, ਥੋੜਾ ਜਿਹਾ ਗ੍ਰੀਨ ਦਾ ਟੱਚ ਹੈ ਵਿੱਚ। ਤੇ ਇਹ ਵਾਲਾ ਦੁਪੱਟਾ ਮਿਲੂਗਾ ਹਾਫ ਪਿਓਰ ਸ਼ਿਫੋਨ ਦੇ ਵਿੱਚ। ਲਓ ਜੀ, ਟਾਈ ਐਂਡ ਡਾਈ ਹੋਇਆ ਹੋਇਆ, ਹਾਫ ਪਿਓਰ ਨਹੀਂ ਕਹਿ ਸਕਦੇ ਆਪਾਂ, ਥੋੜਾ ਜਿਹਾ ਸਿੰਥੈਟਿਕ ਦਾ ਟੱਚ ਹੈਗਾ ਇਹਦੇ ਵਿੱਚ। ਤੇ ਲਓ ਜੀ, ਠੀਕ ਹੈ, ਕਾਫੀ ਸੋਹਣਾ ਲੱਗਦਾ ਵੈਸੇ ਦੁਪੱਟਾ ਇਹ, ਗਲ ਚ ਪਾ ਲੈਂਦੇ ਆਪਾਂ ਇਹਨੂੰ ਹਲਕੇ ਜਿਹੇ ਦੁਪੱਟੇ ਨੂੰ।
ਸੌਫਟ ਹੈ ਬਹੁਤ।
ਤੇ ਸੌਫਟ ਹੈਗਾ, ਹਾਂ। ਪ੍ਰਾਈਸ ਹੈਗੀ ਹੈ ਜੀ ਇਹਦੀ 670। ਨੈਕਸਟ ਦੇਖੋ, ਨੇਵੀ ਬਲੂ ਕਲਰ ਹੈ, ਇਹ ਵੀ ਰਿਓਨ ਕਾਟਨ ਦੇ ਵਿੱਚ ਹੀ ਰਹੂਗਾ। ਲਓ ਜੀ, ਸਾਰਾ ਇਦਾਂ ਪ੍ਰਿੰਟ ਮਿਲੂਗਾ ਤੁਹਾਨੂੰ। ਆ ਘੇਰੇ ਤੇ ਇੱਕ ਵੱਡਾ ਫਲਾਵਰ ਹੈ, ਇਹ ਵਾਲੀ ਹੈਗੀ ਬਾਜੂ ਤੇ ਇਹ ਘੇਰੇ ਤੇ ਬਰੀਕ ਜਿਹਾ ਇੱਕ ਬਾਰਡਰ ਮਿਲੂਗਾ, ਠੀਕ ਹੈ। ਨੇਵੀ ਬਲੂ ਦੇ ਵਿੱਚ ਸੂਟ ਮਿਲੂਗਾ। ਇਹ ਹੈਗਾ ਇਹਦਾ ਬੈਕ ਸਾਈਡ ਦਾ ਪ੍ਰਿੰਟ। ਸਲਵਾਰ ਮਿਲੂਗੀ ਪਲੇਨ ਤੇ ਨਾਲ ਮਿਲੂਗਾ ਇਹ ਵਾਲਾ ਦੁਪੱਟਾ। ਆਹ ਲਓ ਜੀ, ਟਾਈ ਐਂਡ ਡਾਈ ਬੜੀ ਸੋਹਣੀ ਹੋਈ ਹੋਈ ਹੈ ਦੁਪੱਟਿਆਂ ਦੀ।
ਹੂੰ।
ਲਓ ਜੀ, ਦੁਪੱਟੇ ਤਾਂ ਛੋਟੇ ਹੀ ਨੇ, ਮੈਨੂੰ ਲੱਗਦਾ ਮਸਾਂ ਹੀ 2.25 ਹੋਣਗੇ। 670 ਦੇ ਵਿੱਚ ਆ ਜਾਊਗਾ ਸੂਟ ਤੁਹਾਡੇ ਕੋਲ, ਸ਼ਿਪਿੰਗ ਫ੍ਰੀ ਹੋਊਗੀ। ਨੈਕਸਟ ਦੇਖੋ, ਜਿਹੜਾ ਸੂਟ ਤੁਸੀਂ ਪਹਿਲਾਂ ਦੇਖਿਆ ਸੀ ਉਹਦੇ ਨਾਲ ਦੇ ਲਗਭਗ ਪਾਕਿਸਤਾਨੀ ਸਟਾਈਲ ਜਿਹਦਾ ਸੂਟ ਹੈਗਾ। ਇਹ ਵੀ ਬਿਲਕੁਲ ਕਾਟਨ ਦੇ ਵਿੱਚ ਹੈ ਇਹ ਵਾਲਾ ਸੂਟ। ਇਹ ਰਿਓਨ ਕਾਟਨ ਨਹੀਂ ਹੈਗੀ, ਇਹ ਬਿਲਕੁਲ ਕਾਟਨ ਦੇ ਵਿੱਚ ਸੂਟ ਹੈ, ਠੀਕ ਹੈ। ਕਾਫੀ ਸੋਹਣਾ ਪੀਸ ਲੱਗਦਾ ਇਹ। ਤੇ ਇਹ ਹੈਗੀ ਇਹਦੀ ਬੈਕ ਸਾਈਡ, ਉਦਾਂ ਹੀ ਹੈ ਜਿੱਦਾਂ ਫਰੰਟ ਸਾਈਡ ਦੇਖੀਏ ਤੁਸੀਂ। ਰੈੱਡ ਕਲਰ ਦੀ ਨਾਲ ਸਲਵਾਰ ਰਹੂਗੀ। ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਡਬਲ ਹੀ ਦੇਖ ਲਓ ਇਦਾਂ ਹੀ, ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਮਿਲੂਗਾ। ਪ੍ਰਾਈਸ 670 ਰੁਪਏ। ਇਹਦੇ ਨਾਲ ਬੜੇ ਹੀ ਸੋਹਣੇ ਬਣਦੇ ਨੇ ਆ ਕੋਟ ਸੈੱਟ ਤਾਂ ਬੜੇ ਹੀ ਸੋਹਣੇ ਬਣਦੇ ਨੇ। ਜਿਹੜਾ ਤੁਸੀਂ ਸਾਡੇ ਬਲੈਕ ਐਂਡ ਵਾਈਟ ਦੇਖਦੇ ਹੁੰਦੇ ਹੋ, ਉਹ ਇਹਦੇ 'ਚ ਹੀ ਬਣਿਆ ਹੋਇਆ ਇਸ ਕੱਪੜੇ ਦੇ ਵਿੱਚ। ਇਹਨੂੰ ਹੁੰਦਾ ਕੁਛ ਨਹੀਂ ਹੈ, ਇਹ ਕੱਪੜੇ ਨੂੰ ਬੜਾ ਵਧੀਆ ਰਹਿੰਦਾ ਇਹ। ਆ ਲਓ,
ਬਾਰਡਰ ਸਟਾਈਲ ਤਾਂ ਬਹੁਤ ਹੀ ਸੋਹਣੇ ਲੱਗਦੇ ਨੇ।
ਬਹੁਤ ਸੋਹਣਾ ਲੱਗਦਾ ਆਹ ਵਾਲਾ ਸਟਾਈਲ ਤਾਂ, ਹਾਂ, ਕੋਟ ਸੈੱਟ ਦੇ ਵਿੱਚ ਬਹੁਤ ਪਿਆਰਾ ਲੱਗਦਾ। ਲਓ ਜੀ, ਬਹੁਤ ਸੋਹਣਾ ਸੂਟ ਹੈ। ਤੇ ਇਹ ਬਣਿਆ ਹੋਇਆ ਇਹਦਾ ਬਾਰਡਰ ਤੇ ਬੈਕ ਸਾਈਡ ਤੇ ਵੀ ਸੇਮ ਬਾਰਡਰ ਮਿਲੂਗਾ, ਠੀਕ ਹੈ ਜੀ। ਇਹ ਹੈਗੀ ਇਹਦੇ ਨਾਲ ਸਲਵਾਰ, ਚਾਹੇ ਪਲਾਜ਼ੋ ਬਣਾਓ ਚਾਹੇ ਸਲਵਾਰ ਬਣਾਓ, ਤੇ ਨਾਲ ਮਿਲੂਗਾ ਦੁਪੱਟਾ। ਆਪਾਂ ਨੂੰ ਕੋਟ ਸੈੱਟ ਨਾਲ ਬਾਹਲੇ ਵੱਡੇ ਦੁਪੱਟਿਆਂ ਦੀ ਲੋੜ ਨਹੀਂ ਹੁੰਦੀ, ਉਹਦੇ ਲਈ ਠੀਕ ਆ, ਸਫੀਸ਼ੀਐਂਟ ਆ ਗਲ 'ਚ ਪਾਉਣ ਲਈ। ਲਓ, ਵੈਸੇ ਅੱਛਾ ਲੱਗਦਾ ਹੈ। ਲਓ, 670 ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਰਹੂਗੀ।
ਅਗਲਾ ਮੈਨੂੰ ਸੇਮ ਹੀ ਲੱਗਦਾ, ਸੇਮ ਹੈ ਜੀ, ਬੋਟਲ ਗ੍ਰੀਨ ਕਲਰ ਹੈ। ਬਸ ਨੋਟ ਕਰ ਲਓ ਕਲਰ ਤੁਸੀਂ, ਜਿਹੜਾ ਤੁਸੀਂ ਹੁਣੇ ਦੇਖ ਕੇ ਹਟੇ ਹੋ ਉਹਦੇ ਨਾਲ ਦਾ ਹੀ ਹੈ। 670 ਚ ਮਿਲੂਗਾ। ਅਗਲਾ ਵੀ ਸੇਮ ਹੀ ਹੈ ਮੇਰੇ ਖਿਆਲ ਨਾਲ। ਇੱਕ ਤੁਸੀਂ ਇਹਦੇ ਨਾਲ ਦਾ ਪੀਸ ਪਹਿਲਾਂ ਦੇਖ ਚੁੱਕੇ ਹੋ। ਆ ਲਓ ਜੀ, ਇਹ ਪੱਟੀ ਰਹੂਗੀ ਨੈਕ ਦੇ ਉੱਪਰ, ਰਿਓਨ ਕਾਟਨ ਦੇ ਵਿੱਚ ਸੂਟ ਹੈ। ਇਹ ਘੇਰੇ ਦੇ ਉੱਪਰ ਤੁਹਾਨੂੰ ਬਾਰਡਰ ਤੇ ਫਲਾਵਰ ਮਿਲੂਗਾ, ਫਲਾਵਰ ਦੇ ਉੱਪਰ ਹਲਕਾ ਹਲਕਾ ਸਟੋਨ ਵਰਕ ਹੋਇਆ ਹੋਇਆ। ਇਹ ਮਿਲੂਗੀ ਜੀ ਇਹਦੇ ਨਾਲ ਸਲਵਾਰ ਤੇ ਇਹ ਹੈਗਾ ਦੁਪੱਟਾ, ਠੀਕ ਹੈ ਜੀ। ਤੇ ਪ੍ਰਾਈਸ ਰਹੂਗੀ 670। ਲਓ ਜੀ, ਅਗਲੇ ਦੇਖੋ। ਹਾਂ, ਕਾਫੀ ਸੋਹਣਾ ਲੱਗਦਾ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਆ ਲਓ ਜੀ, ਠੀਕ ਹੈ, ਬੋਟਲ ਗ੍ਰੀਨ ਕਲਰ ਹੈ। ਇਹ ਬੈਕ ਸਾਈਡ ਹੈ ਇਹਦੀ। ਲਓ ਜੀ, ਇਹ ਰਹੂਗੀ ਸਲਵਾਰ ਤੇ ਦੁਪੱਟਾ। ਟਾਈ ਐਂਡ ਡਾਈ ਦੁਪੱਟਾ ਹੈਗਾ। ਸਾਰੇ ਦੁਪੱਟਿਆਂ ਦੀ ਟਾਈ ਐਂਡ ਡਾਈ ਲਗਭਗ ਸੇਮ ਹੀ ਹੈ। ਹਾਂ ਲਓ। ਠੀਕ ਹੈ ਜੀ, ਤੇ ਪ੍ਰਾਈਸ ਸਾਰਿਆਂ ਦੀ ਸੇਮ ਹੈ। ਲਾਸਟ ਪੀਸ ਹੈ। ਬਹੁਤ ਸੋਹਣਾ ਪੀਸ ਹੈ, ਇਹ ਵੀ ਰਿਓਨ ਕਾਟਨ ਦੇ ਵਿੱਚ ਹੈ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਹੈ। ਇਹਦੇ ਤੇ ਨਾ ਆਹ ਥੋੜਾ ਜਿਹੜਾ ਪੇਂਟ ਜਿਹਾ ਹੋਇਆ ਹੋਇਆ, ਗੋਲਡਨ ਜਿਹਾ ਟੱਚ ਦਿੱਤਾ ਹੋਇਆ, ਬੜਾ ਸੋਹਣਾ ਜਿਹਾ ਹੈ। ਠੀਕ ਹੈ, ਉਦਾਂ ਹੀ ਇਹਦੀ ਬੈਕ ਸਾਈਡ ਤੇ ਕਾਫੀ ਪਿਆਰਾ ਪੀਸ ਹੈ। ਇਹਦੇ ਨਾਲ ਇਹ ਵਾਲੀ ਸਲਵਾਰ ਰਹੂਗੀ ਬਲੈਕ ਕਲਰ ਦੇ ਵਿੱਚ। ਲਓ ਜੀ, ਇਹ ਸਲਵਾਰ ਹੈ ਤੇ ਇਹ ਹੈਗਾ ਇਹਦਾ ਦੁਪੱਟਾ, ਠੀਕ ਹੈ। ਤੇ ਪ੍ਰਾਈਸ ਹੈਗੀ 670 ਰੁਪਏ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।